ਫਿਲਮ ਪ੍ਰੋਡਿਊਸਰ ਪਿੰਕੀ ਢਾਲੀਵਾਲ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਵੀ ਇਸ ਵੇਲੇ ਪ੍ਰੋਡਿਊਸ ਕੀਤੀਆਂ ਲੰਘੇ ਵੇਲੇ ਦੇ ਵਿੱਚ ਤੇ ਗਾਇਕਾ ਸੁਨੰਦਾ ਸ਼ਰਮਾ ਨੂੰ ਵੀ ਗਾਇਕੀ ਦੇ ਪਿੰਡ ਦੇ ਵਿੱਚ ਲਿਆਂਦਾ ਤੇ ਦੋਵਾਂ ਦਾ ਵਿਵਾਦ ਆਪਾਂ ਜਾਣਦੇ ਕਿ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਖੌਰੂ ਖੱਪੇ ਦਾ ਵਿਸ਼ਾ ਬਣਿਆ ਪਿਆ ਮੈਂ ਖੌਰੂ ਖੱਪਾ ਸ਼ਬਦ ਤਾਂ ਵਰਤਦਾ ਵੱਡੀ ਗੱਲਤੀ ਦੇ ਵਿੱਚ ਲੋਕਾਂ ਨੂੰ ਪਤਾ ਕੁਝ ਨਹੀਂ ਹੁੰਦਾ ਵੀ ਭਾਈ ਕਿਹੜੀ ਤੇ ਸਹੀ ਆ ਤੇ ਕਿਹੜੀ ਤੇ ਗਲਤ ਆ ਪਰ ਕਿਉਂਕਿ ਆਪਾਂ ਨੂੰ ਟਿੱਪਣੀਆਂ ਕਰਕੇ ਉਹਨੂੰ ਮਾੜਾ ਕਹਤਾ ਉਹਨੂੰ ਚੰਗਾ ਕਹਤਾ ਕਦੇ ਉਹਦੇ ਪੱਖ 'ਚ ਖੜ ਗਿਆ ਕਦੇ ਉਹਦੇ ਪੱਖ 'ਚ ਖੜ ਗਿਆ ਇਹ ਸਵਾਦ ਦਿੰਦੀਆਂ ਗ ਜਿਹੜੇ ਲੋਕ ਸਿਆਣੇ ਹੁੰਦੇ ਆ ਉਹ ਪਹਿਲਾਂ ਸਾਰੀ ਗੱਲ ਨੂੰ ਸਮਝਦੇ ਆ ਫਿਰ ਉਹ ਟਿੱਪਣੀ ਕਰਦੇ ਟੁਕਵੇਂ ਤਰੀਕੇ ਨਾਲ ਕਰਦੇ ਆ ਆਪਾਂ ਜਿਵੇਂ ਕਹਿ ਦਈਏ ਵੀ ਪਿੰਕੀ ਢਾਲੀਵਾਲ ਤਾਂ ਸਿਰੇ ਦਾ ਬੰਦਾ ਹੈ ਤੇ ਪਤਾ ਆਪਾਂ ਨੂੰ ਇਹ ਵੀ ਨਹੀਂ ਆਪਾਂ ਕਹਿ ਲਈਏ ਵੀ ਸੁਨੰਦਾ ਸ਼ਰਮਾ ਨਾਲ ਧੱਕਾ ਹੋਇਆ ਤੇ ਪਤਾ ਆਪਾਂ ਨੂੰ ਇਹਦਾ ਵੀ ਨਹੀਂ ਹੋ ਸਕਦਾ ਸੁਨੰਦਾ 100% ਦੀ ਸਹੀ ਹੋਵੇ ਤੇ ਹੋ ਸਕਦਾ 100% ਦੀ ਗਲਤ ਹੋਵੇ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਤੇ ਆਪਾਂ ਕਿਹੜੀ ਗੱਲੋਂ ਕਿल्ले ਗੱਡ ਕੇ ਖੜ ਜਾਣਾ ਹਲੇ ਤੇਲ ਤੇ ਤੇਲ ਦੀ ਧਾਰ ਦੇਖ ਲੋ ਪਰ ਮੈਂ ਦੋਵਾਂ ਨੂੰ ਬੇਨਤੀ ਕਰਨੀ ਚਾਹੂੰਗਾ ਮੈਂ ਸੁਨੰਦਾ ਸ਼ਰਮਾ ਨੂੰ ਵੀ ਬੇਨਤੀ ਕਰਨੀ ਚਾਹੁੰਨਾ ਅਸੀਂ ਨਾ ਤੁਹਾਡੀ ਹੋ ਸਕਦਾ ਤੁਸੀਂ ਬਿਲਕੁਲ ਸਹੀ ਹੋਵੋ ਮੇਰੇ ਮਨ ਦੇ ਵਿੱਚ ਕੁਝ ਕੁ ਸਵਾਲ ਆ ਜਿਹੜੇ ਮੈਂ ਤੁਹਾਡੇ ਸਾਹਮਣੇ ਬੈਠ ਕੇ ਪੁੱਛਣੇ ਚਾਹਨਾ ਤੁਹਾਡੇ ਕੋਲੇ ਜੇਕਰ ਸਮਾਂ ਜਲੰਦਰ ਔਰਦਾ ਨਹੀਂ ਮੈਂ ਆਪ ਜੀ ਦੇ ਕੋਲੇ ਆ ਕੇ ਜਦੋਂ ਵੀ ਕਹਾਂ ਜਿੱਥੇ ਵੀ ਕਹਾਂ ਜਿੰਨੇ ਵੱਜ ਕੇ ਜਿੰਨੇ ਮਿੰਟ ਦੇ ਉੱਤੇ ਪਹੁੰਚਣ ਵਾਸਤੇ ਕੋਈ ਟੀਮ ਦੇ ਸਮੇਤ ਪਹੁੰਚ ਜਾਊਗਾ ਮੈਂ ਪਿੰਕੀ ਧਾਲੀ ਵਾਲ ਖੁਰਾ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਸਮਾਂ ਦਿਓ ਆਪਾਂ ਖੁੱਲ ਕੇ ਵਿਚਾਰਾਂ ਕਰਗੇ ਕੋਈ ਇੱਕ ਪਾਸੜ ਗੱਲ ਨਹੀਂ ਭਾਵੇਂ ਇਕੱਲੇ ਇਕੱਲੇ ਗੱਲ ਕਰ ਲੋ ਭਾਵੇਂ ਇਕੱਠੇ ਹੋ ਕੇ ਗੱਲ ਕਰ ਲੋ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਗੇ ਪਰ ਇਹ ਗੱਲ ਸੱਚੀ ਆ ਦੋਸਤੋ ਮੇਰਾ ਖਿਆਲ ਆ ਵੀ ਸਾਡੇ ਪਰਿਵਾਰਕ ਜੀਆ ਦੇ ਵਿੱਚੋਂ ਕਈਆਂ ਨੂੰ ਇਸ ਖੇਤਰ ਦਾ ਪਤਾ ਨਾ ਹੋਵੇ ਸੰਗੀਤ ਖੇਤਰ ਦਾ ਇੱਕ ਉਹ ਲੋਕ ਹੁੰਦੇ ਜਿਹੜੇ ਕਿ ਆਪਦੇ ਪੈਸੇ ਨਾਲ ਆਪੇ ਗਾਉਂਦੇ ਆ ਬਹੁਤ ਸਾਰੇ ਸੁਰੀਲੇ ਕਲਾਕਾਰ ਜਿਹੜੇ ਕਿ ਮੈਨੂੰ ਵੀ ਜਾਣਦੇ ਆ ਉਹ ਇਹ ਗੱਲ ਕਹਿੰਦੇ ਬਾਈ ਜੀ ਕੋਈ ਪ੍ਰੋਡਿਊਸਰ ਹੀ ਮਿਲਾ ਦਿਓ ਭਾਵੇਂ ਸਾਨੂੰ ਕੋਈ 70 30 ਦੇ ਉੱਤੇ ਸਾਈਨ ਕਰ ਲਵੇ ਮੰਨ ਲਓ ਕਿਸੇ ਬੰਦੇ ਨੇ ਕਿਸੇ ਦੇ ਉੱਤੇ 1 ਕਰੋੜ ਰੁਪਇਆ ਲਾਇਆ ਉਹ 1 ਕਰੋੜ ਰੁਪਇਆ ਉਹਨੇ ਲਾ ਲਿਆ ਬਾਅਦ ਦੇ ਵਿੱਚ ਜੇਕਰ ਉਹਦੇ ਸ਼ੋਅ ਬੁੱਕ ਹੋਣਗੇ ਜੇਕਰ ਉਹਦੇ ਚ ਕੋਈ ਵਟਤ ਹੋਊਗੀ ਫੇਰ 70 30 ਹੋਊਗਾ ਨਾ ਪਹਿਲਾਂ ਤਾਂ ਬੰਦੇ ਨੇ ਆਪਦਾ 1 ਕਰੋੜ ਰੁਪਇਆ ਲਾਇਆ ਵੀ ਦੀ ਹੱਟੀ ਚਲੇ ਜੇ ਉਹ ਹੱਟੀ ਆ ਜਿਹੜੀ ਉਹ ਸੁਨੰਦਾ ਸ਼ਰਮਾ ਦੀ ਗਾਇਕੀ ਦੀ ਚੱਲੀ ਇਹਦੇ ਵਿੱਚ ਕੋਈ ਦੋਰ ਹੈ ਨਹੀਂ ਪਰ ਜਿਹੜਾ ਵਿਵਾਦ ਪੈਦਾ ਹੋਇਆ ਇਹਦੇ ਵਿੱਚ ਨੁਕਸਾਨ ਕਿਹਦਾ ਹੋਊਗਾ ਪਿੰਕੀ ਢਾੜੀਵਾਲ ਨੂੰ ਹਾਈ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਆ ਉਹ ਆਪਣੇ ਘਰ ਦੇ ਵੱਲ ਆ ਗਏ ਸੁਨੰਦਾ ਸ਼ਰਮਾ ਨੇ ਇਹ ਗੱਲ ਕਹੀ ਕਿ ਬੀਤੇ ਵੇਲੇ ਦੇ ਵਿੱਚ ਕਈ ਮਗਰਮੱਛ ਮੈਨੂੰ ਕਬਜ਼ੇ ਦੇ ਵਿੱਚ ਲੈ ਲਿਆ ਮੈਂ ਜਾਲ ਦੇ ਵਿੱਚ ਫਸ ਗਈ ਸਾਡੇ ਕੋਲ ਬੜੀ ਮਿਹਨਤ ਕਰਵਾਉਂਦੇ ਆ ਸਾਡੇ ਕੋਲੋਂ ਆਪਦੇ ਘਰ ਭਰ ਲੈਂਦੇ ਆ ਮੇਰੇ ਕੋਲ ਤਾਂ ਆਪਣਾ ਘਰ ਵੀ ਨਹੀਂ ਆ ਵਿਆਹ ਦੀਆਂ ਗੱਲਾਂ ਵੀ ਚੱਲੀਆਂ ਬੜਾ ਕੁਝ ਹੋਰ ਹੋ ਪਰ ਇਹਦੇ ਵਿੱਚ ਸੱਚਾਈ ਕੀ ਆ 6-7 ਸਾਲ ਪਿੰਕੀ ਢਾਲੀਵਾਲ ਦੀ ਅਗਵਾਈ ਦੇ ਵਿੱਚ ਸੁਨੰਦਾ ਸ਼ਰਮਾ ਨੇ ਘਾਇਆ ਫਿਰ ਹੁਣ ਜਦੋਂ ਅੱਡ ਹੋ ਗਏ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜਦੋਂ ਟੁੱਟ ਜਾਂਦੀ ਆ ਜਾਂ ਵਿਚਾਰਧਾਰਕ ਮਤ ਭੇਦ ਕੋਈ ਪੈਸੇ ਦਾ ਜਾਂ ਕੋਈ ਹੋਰ ਆ ਜੇ ਤੇ ਫਿਰ ਭਾਈ ਆਪਾਂ ਬਹੁਤ ਸਾਰੀਆਂ ਗੱਲਾਂ ਕਰਦੇ ਹੁੰਨੇ ਆ ਜੇ ਮੰਨ ਲਓ ਇਹ ਗੱਲ ਹੈ ਤੁਹਾਡਾ ਕੈਰੀਅਰ ਉਹਨਾਂ ਨੇ ਬਰਬਾਦ ਕੀਤਾ ਤੁਹਾਡੇ ਕੋਲੇ ਖੁੱਲਾ ਪੈੜਾ ਤੁਸੀਂ ਆਪ ਦਾ ਬਹੁਤ ਸੋਨਾ ਪੇ ਵੱਖ ਬਣਾਓ ਤੇ ਜੇ ਪਿੰਕੀ ਢਾਲੀਵਾਲ ਹੋਰੀ ਗਲਤ ਆ ਤੇ ਭਾਈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਪਰ ਇਹ ਗੱਲ ਦੁੱਧ ਵਾਂਗੂ ਸਾਫ਼ ਹੋਣੀ ਚਾਹੀਦੀ ਐ ਦੁੱਧ ਵਾਂਗੂ ਨਿੱਤਰੀ ਹੋਣੀ ਚਾਹੀਦੀ ਆ ਚਿੱਟੇ ਰਣ ਵਾਂਗੂ ਸਾਫ਼ ਹੋਣੀ ਚਾਹੀਦੀ ਆ ਵੀ ਭਾਈ ਸੱਚਾਈ ਕੀ ਆ ਸੰਗਦਲ 47 ਦੀਆਂ ਜੇਕਰ ਆਪਾਂ ਗੱਲਾਂ ਸੁਣੀਏ ਤਾਂ ਉਹਦੇ ਵੱਲੋਂ ਇਹ ਗੱਲ ਕਹੀ ਗਈ ਆ ਵੀ ਭਾਈ ਤੁਸੀਂ ਤਾਂ ਭਰਾ ਕਹਿੰਦੇ ਸੀ ਪਿੰਕੀ ਢਾਲੀ ਵਾਲ ਦੇ ਮੁੰਡੇ ਨੂੰ ਤੇ ਤੁਸੀਂ ਹੁਣ ਵਿਆਹ ਦੀਆਂ ਗੱਲਾਂ ਕਰਦੇ ਹੋ ਫਿਰ ਉਹਨੇ ਇਹ ਵੀ ਗੱਲ ਕਹੀ ਆ ਵੀ ਤੁਸੀਂ ਕਹਿੰਦੇ ਵੀ ਭਾਈ ਮੇਰੇ ਕੋਲ ਤਾਂ ਆਪਣਾ ਘਰ ਵੀ ਹੈ ਨਹੀਂ ਜਿਹੜੀ ਤੁਸੀਂ 2 ਕਰੋੜ ਦੀ ਪ੍ਰਾਪਰਟੀ ਖਰੀਦੀ ਆ ਉਹ ਕਿੱਥੋਂ ਖਰੀਦੀ ਹੈ ਗਾਇਕੀ ਦੇ ਵਿੱਚੋਂ ਖਰੀਦੀ ਆ ਜਿਹੜੀ ਤੁਹਾਡੇ ਕੋਲੇ ਮਹਿੰਗੀ ਗੱਡੀ ਆ ਉਹ ਕਿੱਥੋਂ ਆਈ ਆ ਦੇਖੋ ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ ਉਹਦੇ ਕੋਲੇ ਗੱਡੀਆਂ ਵੀ ਆਉਂਦੀਆਂ ਉਹਦੇ ਕੋਲੇ ਕੋਠੀਆਂ ਵੀ ਆਉਂਦੀਆਂ ਪਰ ਜਦੋਂ ਰੁਪਈਆਂ ਦਾ ਰੌਲਾ ਪੈਂਦਾ ਤੇ ਉਦੋਂ ਰੁਪਈਆਂ ਦੇ ਰੌਲੇ ਦੇ ਵਿੱਚ ਨੁਕਸਾਨ ਸਭ ਤੋਂ ਵੱਧ ਕਿਹਦਾ ਹੁੰਦਾ ਮੈਂ ਅੱਜ ਤੱਕ ਨੁਕਸਾਨ ਗਾਇਕ ਧਰਦਾ ਹੁੰਦਾ ਵੇਖਿਆ ਕਿਉਂਕਿ ਲੋਕਾਂ ਨੇ ਆਨੰਦ ਲੈਣਾ ਲੋਕ ਭਾਵੇਂ ਗੀਤਾਂ ਦੇ ਵਿੱਚੋਂ ਲੈਣ ਭਾਵੇਂ ਫਿਲਮਾਂ ਦੇ ਵਿੱਚੋਂ ਲੈਣ ਭਾਵੇਂ ਰੀਲਾਂ ਦੇ ਵਿੱਚੋਂ ਲੈਣ ਭਾਵੇਂ ਤੁਹਾਡੀ ਚੈਟ ਦੇ ਵਿੱਚੋਂ ਲੈਣ ਤੇ ਭਾਵੇਂ ਤੁਹਾਡੇ ਵਿਵਾਦ ਦੇ ਵਿੱਚੋਂ ਲੈਣ ਲੋਕਾਂ ਨੇ ਇਸ ਗੱਲ ਨੂੰ ਭੁੱਲ ਜਾਣਾ ਬੀਤੇ ਵੇਲੇ ਦੇ ਵਿੱਚ ਕਿੰਨੇ ਵਿਵਾਦ ਸਾਹਮਣੇ ਆਏ ਪਰ ਸੁਨੰਦਾ ਦੇ ਮੂਰੇ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਪੀ ਪਾਈ ਤੁਸੀਂ ਜਿਹੜੀਆਂ ਗੱਲਾਂ ਹੁਣ ਕਹੀਆਂ ਉਹ ਗੱਲਾਂ ਹੁਣ ਤੱਕ ਕਿਉਂ ਨਹੀਂ ਕਹੀਆਂ ਜਿਹੜੀਆਂ ਗੱਲਾਂ ਸੰਗਦਲ 47 ਦੇ ਵੱਲੋਂ ਕਹੀਆਂ ਗਈਆਂ ਉਹਨੇ ਤੇ ਵੀ ਗੱਲ ਕਹੀਆ ਮੇਰੇ ਗੀਤ ਰਾਜ ਤੱਕ ਕਿੰਨਾ ਕ ਜ਼ਿਕਰ ਕੀਤਾ ਤੁਸੀਂ ਮੇਰੇ ਗੀਤ ਨੂੰ ਗਾਇਆ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਮੇਰਾ ਲਿਖਿਆ ਹੋਇਆ ਗੀਤ ਗਾਇਆ ਤੇ ਤੁਸੀਂ ਹੁਣ ਤੱਕ ਮੇਰਾ ਕਦੇ ਜ਼ਿਕਰੀ ਨਹੀਂ ਕੀਤਾ ਜੇ ਤੁਸੀਂ ਇਹਨੇ ਔਖੇ ਆ ਹੁਣ ਤੱਕ ਕਿਉਂ ਨਹੀਂ ਤੁਸੀਂ ਉਹਨਾਂ ਦੇ ਪਰਿਵਾਰ ਦੇ ਨੂੰ ਛੱਡ ਕੇ ਤੇ ਪਾਈ ਆਪਦਾ ਵੱਖਰੇ ਤੌਰ ਦੇ ਉੱਤੇ ਤੁਰ ਪਏ ਮੈਂ ਸ਼ਾਇਦ ਦਰਸ਼ਕਾਂ ਨੂੰ ਸਾਡੇ ਭੈਣਾ ਵੀਰਾਂ ਨੂੰ ਪਤਾ ਨਾ ਹੋਵੇ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਕਿ ਜਿਹੜੀ ਰਜਨੀ ਫਿਲਮ ਆਈ ਸੀ ਜਿਹਦੇ ਵਿੱਚ ਰੂਪੀ ਗਿੱਲ ਦੇ ਵੱਲੋਂ ਅਦਾਕਾਰੀ ਕੀਤੀ ਗਈ ਸੁਪਰ ਡੂਪਰ ਫਿਲਮ ਹਿੱਟ ਹੋਈ ਸੀ ਪਿੱਛੇ ਜੇ ਆਈ ਉਸ ਫਿਲਮ ਦੇ ਵਿੱਚ ਰਜਨੀ ਦਾ کردار ਸੁਨੰਦਾ ਸ਼ਰਮਾ ਨੇ ਨਭਾਉਣਾ ਸੀ ਪਰ ਉੱਥੇ ਆਪਸ ਦੇ ਵਿੱਚ ਵਿਗੜ ਦੀ ਗੱਲ ਪੈਦਾ ਹੋਈ ਐਨ ਮੌਕੇ ਦੇ ਉੱਤੇ ਰੂਪੀ ਗਿੱਲ ਨੂੰ ਲਿਆਂਦਾ ਗਿਆ ਸੀ ਮੈਨੂੰ ਇਸ ਗੱਲ ਦਾ ਵੀ ਪਤਾ ਸ਼ਾਇਦ ਸਾਡੇ ਪਰਿਵਾਰਕ ਜੀਵਾਂ ਨੂੰ ਪਤਾ ਨਾ ਹੋਵੇ ਇੱਕ ਵਾਰ ਸੁਨੰਦਾ ਸ਼ਰਮਾ ਬਿਗ ਬਾਸ ਦੇ ਵਿੱਚ ਗਏ ਸੀ ਉਹ ਬਿਗ ਬਾਸ ਦੇ ਵਿੱਚ ਹੋਰ ਕੋਈ ਕਲਾਕਾਰ ਕਿਉਂ ਨਹੀਂ ਚਲਾ ਜਾਂਦਾ ਕੁਝ ਗਏ ਵੀ ਸਾਡੇ ਪੰਜਾਬੀ ਪਰ ਹਰ ਕੋਈ ਕਿਉਂ ਨਹੀਂ ਚਲਾ ਜਾਂਦਾ ਜਿੰਨੀ ਮਸ਼ਹੂਰ ਸੁਨੰਦਾ ਸ਼ਰਮਾ ਉਹਨੇ ਮਸ਼ਹੂਰ ਪੰਜਾਬ ਦੇ ਕਈ ਹੋਰ ਕਲਾਕਾਰ ਵੀ ਆ ਪਰ ਉੱਥੇ ਰਪਈਆਂ ਦੀ ਪੰਡ ਲੱਗਦੀ ਆ ਕਿਸੇ ਨੂੰ ਪਤਾ ਨਹੀਂਗਾ ਸਲਮਾਨ ਖਾਨ ਦੇ ਮੂੰਹ ਇਹ ਗੱਲ ਅਖਬੋਣੀ ਕਿ ਕੀ ਬਾਤ ਆ ਆਪਕੀ ਤਾਂ ਬਾਤ ਹੀ ਨਿਰਾਲੀ ਆ ਜਾਂ ਕੋਈ ਵੀ ਹੋਰ ਗੱਲ ਅਖਬੋਣੀ ਇਹ ਕਲਾਕਾਰ ਨੂੰ ਵੱਡਾ ਕਰਨ ਦੇ ਲਈ ਉਹਨੂੰ ਪੰਜਾਬ ਤੋਂ ਬਾਹਰ ਕੱਢ ਕੇ ਤੇ ਨੈਸ਼ਨਲ ਇੰਟਰਨੈਸ਼ਨਲ ਪੱਧਰ ਦੇ ਉੱਤੇ ਮਕਬੂਲ ਕਰਨ ਦੇ ਲਈ ਉਹ ਕਿੰਨੇ ਰੁਪਈਏ ਲੱਗੇ ਤੇ ਕਿਹੜੇ ਤਰੀਕੇ ਦੇ ਨਾਲ ਉਹਨੂੰ ਉੱਥੇ ਪਹੁੰਚਾਇਆ ਗਿਆ ਜਾਂ ਉਹ ਪਹੁੰਚੀ ਉਹਦੇ ਵਿੱਚ ਵੀ ਕਲਾ ਹੈਗੀ ਆ ਆਪਦੀ ਗਾਇਕੀ ਦੀ ਰਾਹੀ ਪਰ ਇਹ ਕਿਸੇ ਇੱਕ ਦੇ ਪਿੱਛੇ ਨਹੀਂ ਹੁੰਦੀ ਵੀ ਭਾਈ ਮੇਰੇ ਚ ਇਕੱਲੀ ਕਲਾ ਇਹ ਪੂਰੀ ਟੀਮ ਦੀ ਜ਼ਿੰਮੇਵਾਰੀ ਹੁੰਦੀ ਤਾਂ ਟੀਮ ਦੇ ਐਫਰਟ ਟੀਮ ਦੇ ਯਤਨ ਹੁੰਦੇ ਆ ਆਪਾਂ ਨੂੰ ਇਹ ਗੱਲਾਂ ਭੁੱਲਣੀਆਂ ਨਹੀਂ ਚਾਹੀਦੀਆਂ ਕਿ ਕਲਾਕਾਰ ਅੱਜ ਇੰਨੇ ਪੈਸੇ ਲਾ ਨਹੀਂ ਸਕਦੇ ਬਹੁਤੇ ਜਿਹੜੇ ਤਾਂ ਹੈਗੇ ਬਹੁਤ ਅਮੀਰ ਕਲਾਕਾਰ ਉਹ ਤਾਂ ਸ਼ੌਕ ਦੇ ਭੱਬੂ ਉਡਾਉਂਦੇ ਆ ਪਰ ਮੇਰੇ ਕੋਲੇ ਬਹੁਤ ਸਾਰੇ ਸੰਪਰਕ ਦੇ ਵਿੱਚ ਇਹੋ ਜਿਹੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਬਹੁਤ ਸਰੀਲਾ ਲੱਗ ਆਉਂਦੇ ਆ ਪਰ ਉਹਨਾਂ ਦੇ ਕੋਲੇ ਇੱਕ ਗੀਤ ਕਰਨ ਯੋਗਾ ਪੈਸਾ ਵੀ ਹੈ ਨਹੀਂ ਉਹ ਮੈਨੂੰ ਕਹਿੰਦੇ ਬਾਈ ਜੀ ਕੋਈ ਪ੍ਰੋਡਿਊਸਰ ਹੀ ਮਿਲਾ ਦਿਓ ਸਾਨੂੰ ਸਾਡੇ ਉੱਤੇ ਪੈਸੇ ਲਾਵੇ ਸਾਡੇ ਨਾਲ ਭਾਵੇਂ 70 30 ਦਾ ਹਿੱਸਾ ਕਰ ਲੈ ਯਾਨੀ ਕਿ ਜੋ ਸਾਡੇ ਸ਼ੋਭਕ ਹੋਣਗੇ 70% ਉਹ ਰੱਖ ਲੈ 30 ਸਾਨੂੰ ਦੇ ਦੇਵੇ ਕੋਈ ਕਹਿੰਦਾ ਜੀ 60 40 ਤੇ ਕਰਵਾ ਦਿਓ ਮੇਰਾ ਕੋਈ ਇਹ ਗੱਲ ਕਰਨਾ ਯਾਰ ਮੇਰਾ 5 ਸਾਲ ਦਾ ਕੰਟਰੈਕਟ ਕਰਵਾ ਦਿਓ ਕਿਸੇ ਨਾਲ ਪਰ ਪ੍ਰੋਡਿਊਸਰ ਮੈਦਾਨ ਦੇ ਵਿੱਚ ਨਿੱਤਰਦੇ ਬਹੁਤ ਘੱਟ ਆ ਕਿਉਂਕਿ ਗਾਇਕੀ ਮਹਿੰਗੀ ਹੋ ਗਈ ਹੈ ਜੇਕਰ ਅੱਜ ਅਸੀਂ ਇੱਕ ਮਹਿੰਗਾ ਵੀਡੀਓ ਕਰਦੇ ਹਾਂ ਹੈਲੀਕਾਪਟਰ ਵਿਖਾਉਣੇ ਆ ਇਹਦੇ ਚ ਗੱਡੀਆਂ ਦਿਖਾਉਣੀਆਂ ਇਹਦੇ ਚ ਵੱਡੇ ਵੱਡੇ ਦ੍ਰਿਸ਼ ਦਿਖਾਉਣੇ ਆ ਇਹ ਚ ਫੋਰਨ ਲੋਕੇਸ਼ਨ ਦਿਖਾਉਣੀਆਂ ਵੱਡੇ ਕਲਾਕਾਰ ਲੈਣੇ ਫਿਲਮੀ ਕਲਾਕਾਰ ਲੈਣੇ ਇੱਕ 40-40 50-50 ਲੱਖ ਰੁਪਏ ਦੇ ਵਿੱਚ ਇੱਕ ਵੀਡੀਓ ਪੈਂਦਾ ਵੀ ਮੈਂ ਦੇਖਿਆ ਪੰਜਾਬ ਦੇ ਵਿੱਚ ਇਹੋ ਸਾਰੇ ਅਜਿਹੇ ਗਾਇਕ ਵੀ ਜਿਹੜੇ ਕਰੋੜ-ਕਰੋੜ ਰੁਪਏ ਦਾ ਵੀਡੀਓ ਬਣਦਾ 8-10 ਲੱਖ ਰੁਪਏ ਦੇ ਵਿੱਚ ਇੱਕ ਗਾਣੇ ਦਾ ਸੰਗੀਤ ਤਿਆਰ ਹੁੰਦਾ ਜੇਕਰ ਤੁਸੀਂ ਵੱਡੇ ਸੰਗੀਤਕਾਰ ਤੋਂ ਕਰਾਉਨੇ ਆ 10-15 ਲੱਖ ਰੁਪਏ ਦੀ YouTube ਤੇ ਬੂਸਟ ਲਾਉਂਦੇ ਆ ਵੀ ਜੇਕਰ ਇੰਨੇ ਮਿਲੀਅਨ ਇੱਕਦਮ ਕਰਨੇ ਆ ਤੇ ਭਾਈ ਫਿਰ ਇੰਨੇ ਪੈਸੇ ਲਾਏ ਹੋਣਗੇ ਜਿਨੇ ਵੀ ਲਾਏ ਹੋਣਗੇ ABCD ਯਾਨੀ ਕਿ ਤੁਸੀਂ ਮੇਰੇ ਤੇ ਲਾਓ ਤੁਸੀਂ ਪੈਸੇ ਕਮਾਉਣੇ ਵੀ ਆ ਲਾਇਆ ਤੁਸੀਂ ਇੱਕਦਮ 40 ਲੱਖ ਰੁਪਈਆ 50 ਲੱਖ ਰੁਪਈਆ ਇਨਵੈਸਟਮੈਂਟ ਮੇਰੇ ਤੇ ਕੀਤੀ 2 ਤੇ ਉਸ ਤੋਂ ਬਾਅਦ ਫਿਰ ਤੁਸੀਂ ਕਹੋਗੇ ਵੀ ਪਾਈਏ ਦੇ ਚੋਂ ਵੱਧ ਤੋਂ ਵੱਧ ਨਚੋੜੀਏ ਇਹਨੂੰ ਇਹ ਬਹੁਤ ਵਾਰ ਗੱਲ ਹੁੰਦੀ ਆ ਵੀ ਫਿਰ ਆਪਸ ਦੇ ਵਿੱਚ ਫਿੱਕ ਪੈ ਜਾਂਦੀ ਆ ਸ਼ੁਰੂਆਤ ਦੇ ਵਿੱਚ ਮਾਹੌਲ ਹੋਰ ਹੁੰਦਾ ਬਾਅਦ ਦੇ ਵਿੱਚ ਮਾਹੌਲ ਹੋਰ ਬਣ ਜਾਂਦਾ ਪਰ ਇਹ ਵੀ ਗੱਲ ਆ ਵੀ ਪ੍ਰੋਡਿਊਸਰਾਂ ਨੂੰ ਵੀ ਧੱਕਾ ਨਹੀਂ ਕਰਨਾ ਚਾਹੀਦਾ ਜੋ ਕਰਾਰ ਦੇ ਵਿੱਚ ਲਿਖਿਆ ਹੋਵੇ ਉਸ ਕਰਾਰ ਦੇ ਉੱਤੇ ਖਰੇ ਰਹਿਣਾ ਚਾਹੀਦਾ ਕਲਾਕਾਰ ਆ ਜਿਹੜਾ ਉਹ ਕੱਲੀ ਪੈਸੇ ਵਟਣ ਵਾਲੀ ਮਸ਼ੀਨ ਨਹੀਂ ਜਜ਼ਬਾਤ ਦੀ ਕਦਰ ਵੀ ਕਰਨੀ ਚਾਹੀਦੀ ਅਸੀਂ ਇਹ ਵੀ ਗੱਲ ਕਹਿੰਨੇ ਆ ਪਰ ਮੈਂ ਤੁਹਾਨੂੰ ਇੱਕ ਨਿੱਕੀ ਜੀ ਗੱਲ ਦੱਸਦਾ ਰਜਿੰਦਰ ਸਿੰਘ ਜਿਹੜੇ ਕਿ ਫਾਈਨ ਟੋਨ ਕੰਪਨੀ ਦੇ ਮਾਲਕ ਹੁਣ ਤਾਂ ਚਲੋ ਕੰਪਨੀ ਨਹੀਂ ਚਲਾਉਂਦੇ ਉਹਨਾਂ ਨੇ ਆਪਦੇ ਹੋਰ ਕਿੱਥੇ ਸ਼ੁਰੂ ਕੀਤੇ ਬੜੇ ਸਤਕਾਰਯੋਗ ਆ ਉਹਨਾਂ ਨੇ ਕਿਸੇ ਵੇਲੇ ਦਲਜੀਤ ਦੁਸਾਂਜ ਨੂੰ ਮੇਰਾ ਖਿਆਲ ਆ ਵੀ ਬਲਬੀਰ ਬੋਪਾ ਰਾਏ ਨੂੰ ਵੀ ਤੇ ਹੋਰ ਵੀ ਕਈ ਕਲਾਕਾਰ ਆ ਜਿਹੜੇ ਉਹਨਾਂ ਨੂੰ ਬਾਉਂਡ ਕੇ ਕੁਲਵਿੰਦਰ ਢਿੱਲੋਂ ਤੇ ਕੁਝ ਕੁ ਹੋਰ ਕਲਾਕਾਰ ਇੱਕ ਵਾਰੀ ਉਹਨਾਂ ਦਾ ਬਾਉਂਡ ਕੀਤਾ ਹੋਇਆ 5-10 ਸਾਲ ਦੇ ਲਈ ਕਲਾਕਾਰ ਕੀਤਾ ਸੀ ਉਹ ਸਭ ਥਾਂਾਂ ਤੇ ਪ੍ਰੋਗਰਾਮ ਆਪ ਬੁੱਕ ਕਰਦੇ ਸੀ ਕਲਾਕਾਰ ਨੂੰ ਮੌਕੇ ਤੇ ਪਤਾ ਲੱਗਦਾ ਸੀ ਕਿ ਮੈਂ ਕਿਹੜੀ ਥਾਂ ਤੇ ਗਾਉਣ ਜਾਣਾ ਰਪਈਏ ਵੀ ਬਹੁਤ ਲਾਉਂਦੇ ਸੀ ਉਹ ਐਡ ਬਹੁਤ ਕਰਦੇ ਸੀ ਉਹਨੂੰ ਜੋ ਉਹਦਾ ਹਿੱਸਾ ਸੀ 20000 1500 ਕਲਾਕਾਰ ਨੇ ਪਰਦੇ ਦੇ ਨਾਲ ਹੀ ਇੱਕ ਬਰੀ ਰਾਜਸਥਾਨ ਦਾ ਪ੍ਰੋਗਰਾਮ ਬੁੱਕ ਕਰ ਲਿਆ ਵੀ ਭਾਈ ਮੇਰਾ ਕਿਹੜਾ ਪਤਾ ਲੱਗਦਾ ਵੀ ਮੈਂ ਪਰਦੇ ਨਾਲ ਹੀ ਕਰ ਲੇਦਾ ਮੈਂ ਕਾਹਤੋਂ ਹਿੱਸਾ ਦੇਵਾਂ ਬਾਹਰੋਂ ਵਾਰੀ ਕਰ ਲੈਨੇ ਆ ਪਰ ਜਿਹੜੇ ਬੰਦੇ ਨੇ ਪੈਸੇ ਲਾਏ ਹੁੰਦੇ ਉਹਨੂੰ ਕੱਲੀ ਕੱਲੀ ਬਰੀਕੀ ਦਾ ਪਤਾ ਹੁੰਦਾ ਉਹਨੂੰ ਪਤਾ ਸੀ ਰਜਿੰਦਰ ਸਿੰਘ ਹੋਰਾਂ ਨੂੰ ਕਿ ਫਲਾਣੀ ਥਾਂ ਦੇ ਉੱਤੇ ਸ਼ੋਅ ਬੁੱਕ ਕੀਤਾ ਗਿਆ ਵਿਆਹ ਦਾ ਉਹ ਜਦੋਂ ਕਲਾਕਾਰ ਉੱਥੇ ਗਾ ਰਿਹਾ ਸੀ ਚੁੱਪਚੀ ਪੀਤੇ ਉੱਥੇ ਗਏ ਸਟੇਜ ਦੇ ਉੱਤੇ ਗਏ 100 ਰੁਪਇਆ ਵਾਰ ਕੇ ਤੇ ਉਹਦੀ ਜੇਬ ਦੇ ਵਿੱਚ ਪਾਤਾ ਕਰਨੇ ਬਹੁਤ ਬਹੁਤ ਮਗਾਰਕਾ ਉਹ ਕਲਾਕਾਰ ਸਾਰੀ ਉਮਰ ਸ਼ਰਮਿੰਦਾ ਰਹਾ ਇਸ ਗੱਲੋਂ ਕਿ ਯਾਰ ਮੈਜੀ ਚੋਰੀ ਫੜੀ ਗਈ ਪਰ ਰਜਿੰਦਰ ਸਿੰਘ ਨੇ ਕਦੇ ਇਹ ਨਹੀਂ ਗੱਲ ਕਹੀ ਕਿ ਭਾਈ ਮੈਨੂੰ ਬੜਾ ਦੁੱਖ ਹੋਇਆ ਇਹ ਇੱਕ ਤਰੀਕਾ ਸੀ ਕਹਿਣ ਦਾ ਵੀ ਭਾਈ ਮੈਨੂੰ ਤੇਰੀ ਕੱਲੀ ਕੱਲੀ ਗਤੀਵਿਧੀ ਦਾ ਪਤਾ ਜੇ ਮੇਰੇ ਤੋਂ ਬਾਹਰ ਹੋ ਕੇ ਚੱਲਦਾ ਜਿਨੇ ਪੈਸੇ ਲਾਏ ਆ ਉਹਨੇ ਵਟੜਨੇ ਵੀ ਆ ਪਰ ਵਟਦੇ ਆ ਵਟਦੇ ਆ ਪੈਸੇ ਬੰਦੇ ਨੂੰ ਨਿਚੋੜਨਾ ਵੀ ਨਹੀਂ ਚਾਹੀਦਾ ਮੈਂ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਕਿ ਕਿਸੇ ਦੀ ਧੀ ਭੈਣ ਦੇ ਨਾਲ ਯਾਰਤੀ ਹੋਵੇ ਪਰ ਇੱਥੇ ਮੇਰੇ ਮੂਰੇ ਹੁਣ ਤਿੰਨ ਚਾਰ ਹੋਰ ਵੀਡੀਓ ਆਦਣਾ ਉਹਦੇ ਵਿੱਚੋਂ ਇੱਕ ਵੀਡੀਓ ਤੁਸੀਂ ਦੇਖੀ ਵੀ ਹੋਣੀ ਆ ਸੋਨਮ ਬਾਜਵਾ ਦੇ ਨਾਲ ਸੁਨੰਦਾ ਸ਼ਰਮਾ ਦੀ ਇੰਟਰਵਿਊ ਆ ਉਹਦੇ ਵਿੱਚ ਵਾਰ-ਵਾਰ ਉਹ ਇਹ ਗੱਲ ਕਹਿ ਰਹੀ ਆ ਕਿ ਭਾਈ ਮੈਨੂੰ ਤਾਂ ਬੱਚਿਆਂ ਵਾਂਗੂ ਪਿਆਰ ਕੀਤਾ ਮੈਂ ਉਹਨਾਂ ਨੂੰ ਮੰਮੀ ਪਾਪਾ ਕਹਿਨੀ ਆ ਉਹ ਮੇਰੇ ਵੀਰਾਂ ਵਰਗੇ ਉਹ ਬੱਚੇ ਉਹ ਜਦੋਂ ਮੰਮੀ ਪਾਪਾ ਵਾਲੀ ਗੱਲ ਕਹਿੰਦੇ ਉਹ ਕਿਹੜਾ ਦੋ ਦਹਾਕੇ ਪੁਰਾਣੀ ਆ ਉਹ ਮੇਰਾ ਖਿਆਲ ਹੈ ਵੀ ਡੇਢ ਦੋ ਸਾਲ ਤਿੰਨ ਸਾਲ ਪੁਰਾਣੀ ਗੱਲ ਹੋਣੀ ਉਹ ਇੰਟਰਵਿਊ ਉਦੋਂ ਰਿਸ਼ਤੇ ਹੋਰ ਸੀ ਆਪਾਂ ਸਿਫਤਾਂ ਦੇ ਪੁਲ ਬਣਦੇ ਸੀ ਹੁਣ ਗੱਲ ਹੋਰ ਆ ਆਪਾਂ ਇਸ ਗੱਲ ਦੇ ਖਿਲਾਫ ਆ ਮੈਂ ਬਿਲਕੁਲ ਨਹੀਂ ਗੱਲ ਕਹਿੰਦਾ ਵੀ ਪਿੰਕੀ ਢਾੜੀਵਾਲ ਸਹੀ ਆ ਪਰ ਮੈਂ ਇਹ ਵੀ ਨਹੀਂ ਗੱਲ ਕਹਿੰਦਾ ਵੀ ਸੁਨਦਰ ਸ਼ਰਮਾ 100% ਦੀ ਸਹੀ ਆ ਤੇ ਮੇਰੀ ਪੰਜਾਬੀਆਂ ਨੂੰ ਵੀ ਬੇਨਤੀ ਕਿ ਤੇਲ ਤੇ ਤੇਲ ਦੀ ਧਾਰ ਦੇਖੋ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਬੀਤੇ ਸਮੇਂ ਦੇ ਵਿੱਚ ਜ਼ਿਆਦਤੀਆਂ ਵੀ ਹੋਈਆਂ ਤੇ ਬਹੁਤ ਸਾਰੇ ਕਲਾਕਾਰ ਜਦੋਂ ਵੱਡੇ ਹੋ ਗਏ ਉਹਨਾਂ ਨੂੰ ਪ੍ਰੋਡਿਊਸਰ ਭੇੜਾ ਵੀ ਲੱਗਣ ਲੱਗ ਪਿਆ ਇਹ ਵੀ ਗੱਲ ਆ ਜਦੋਂ ਆਪਾਂ ਗਾਇਕੀ ਦੇ ਵਿੱਚ ਪੈਸਾ ਖਰਚੜਾ ਹੁੰਦਾ ਤੇ ਸਾਡੇ ਕੋਲੇ ਨਹੀਂ ਹੁੰਦਾ ਉਦੋਂ ਸਾਡੀਆਂ ਇਸ਼ਾਵਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਜਦੋਂ ਅਸੀਂ ਮਕਬੂਲ ਹੋ ਜਾਂਦੇ ਆ ਸਾਨੂੰ ਸ਼ੋਅ ਬੁੱਕ ਹੁੰਦੇ ਆ ਸਾਡੀਆਂ ਫਿਲਮਾਂ ਹੁੰਦੀਆਂ ਉਦੋਂ ਸਾਡੇ ਮਨ ਦੇ ਵਿੱਚ ਬਲਵਲੇ ਹੋਰ ਹੁੰਦੇ ਵੀ ਯਾਰ ਇਹ ਤਾਂ ਐਵੇਂ ਹੀ ਵਿਚਾਲੇ ਆ ਇਹਨਾਂ ਨੂੰ ਪਤਾ ਦੀ ਵੀ ਮੈਂ ਕੌਣ ਆ ਉਹ ਜਿਹੜਾ ਮੈਂ ਕੌਣ ਵਾਲੀ ਗੱਲ ਕੁਝ ਕਿ ਇਹ ਗੱਲ ਸੋਚ ਕੇ ਵੀ ਚੱਲ ਗਏ ਤੇ ਕੁਝ ਕਿ ਇਸ ਗੱਲ ਨੂੰ ਸੋਚ ਕੇ ਡੁੱਬ ਵੀ ਗਏ ਬਾਅਦ ਦੇ ਵਿੱਚ ਪੈਸੇ ਲਾਉਣ ਵਾਲਾ ਕੋਈ ਮਿਲਿਆ ਨਹੀਂ ਪੰਜਾਬੀਆਂ ਦਾ ਇੱਕ ਹਿੱਸਾ ਸਵਾਦ ਲੈ ਰਿਹਾ ਅੱਜ ਸੁਨੰਦਾ ਗਲਤ ਹੈ ਫਲਾਣੀ ਗਲਤ ਹੈ ਉਹ ਗਲਤ ਹੈ ਉਹ ਗਲਤ ਹੈ ਕੋਈ ਸੰਗਦਲ 47 ਨੂੰ ਮਾਰਾ ਕਈ ਜਿਹੜਾ ਕੋਈ ਪਿੰਕੀ ਥਾੜੀ ਵਾਲ ਨੂੰ ਕੁਸਨੰਦਾਂ ਨੂੰ ਪਰ ਮੈਂ ਸੁਨੰਦਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਨਾ ਵੀ ਇਹ ਜਿਹੜੀ ਗਾਇਕੀ ਦੀ ਮੰਡੀ ਹੈ ਨਾ ਬਹੁਤ ਛੋਟੀ ਆ ਇਹਦੇ ਵਿੱਚ ਪੈਸੇ ਖਰਚਣ ਵਾਲੇ ਲੋਕਾਂ ਦੀ ਗਿਣਤੀ ਬਾੜੀ ਨਹੀਂ ਹੈਗੀ ਤੇ ਇਹ ਧੰਦਾ ਹੈ ਵੀ ਬਹੁਤ ਘਾਟੇਵੰਦਾ ਪ੍ਰੋਡਿਊਸਰ ਇਹ ਗੱਲ ਕਹਿੰਦੇ ਵੀ ਕਲਾਕਾਰ ਤਾਂ ਸਾਡੇ ਕੋਲੇ 5 ਸਾਲ ਬੁੱਕ ਆ 2 ਸਾਲ ਬਾਉਂਦਾ 5 7 ਸਾਲ ਬਾਉਂਦਾ ਬਾਅਦ ਵਿੱਚ ਜਦੋਂ ਵੱਡਾ ਹੋਗਾ ਸਾਨੂੰ ਕਿਹਨੇ ਪੁੱਛਣਾ ਤੇ ਸਿੰਗਰ ਇਹ ਗੱਲ ਕਹਿੰਦੇ ਵੀ ਸਾਡੇ ਤੋਂ ਇਹਨਾਂ ਨੇ ਕਮਾ ਬਹੁਤ ਲਿਆ ਤੁਹਾਨੂੰ ਮਿਲ ਬੈਠ ਕੇ ਮਸਲੇ ਦਾ ਹੱਲ ਕਰ ਲੈਣਾ ਚਾਹੀਦਾ ਸੀ ਤੁਸੀਂ ਇਹਦਾ ਤਮਾਸ਼ਾ ਬਣਾ ਲਿਆ ਜਿੰਨੇ ਲੋਕਾਂ ਦੇ ਕੋਲੇ ਤੁਸੀਂ ਜਾਣਾ ਕਿਉਂਕਿ ਤੁਸੀਂ ਪਬਲਿਕ ਫਿਗਰ ਆ ਉਹਨਾਂ ਦੇ ਵਿੱਚ ਹੁਣ ਤੁਹਾਡੀ ਗੱਲ ਇਹ ਚੱਲਦੀ ਰਹਿਣੀ ਆ ਭਾਵੇਂ ਤੁਸੀਂ 20 ਸਾਲ ਲਗਾਓ ਤੁਸੀਂ 10 ਸਾਲ ਲਗਾਓ ਤੁਸੀਂ 5 ਜੋੜੀਆਂ ਬਣਦੀਆਂ ਵੀ ਬਹੁਤ ਦੇਖੀਆਂ ਟੁੱਟਦੀਆਂ ਵੀ ਬੜੀਆਂ ਦੇਖੀਆਂ ਤੇ ਇਸ ਵਿਵਾਦ ਦੇ ਵਿੱਚ ਕਦੇ ਵੀ ਮੈਂ ਕਿਸੇ ਕਲਾਕਾਰ ਦਾ ਕੋਈ ਲਾਭ ਹੁੰਦਾ ਵੇਖਿਆ ਨਹੀਂ ਤੁਸੀਂ ਜੇਕਰ ਇਸ ਵਿਵਾਦ ਦੇ ਵਿੱਚੋਂ ਵੀ ਕੁਝ ਖਟਜੋ ਜਾਂ ਇਸ ਤੋਂ ਬਾਅਦ ਤੁਹਾਡੇ ਗਾਣੇ ਬਹੁਤ ਵੱਡੇ ਵੱਡੇ ਚੱਲਣ ਤੁਹਾਨੂੰ ਬਿਗ ਬੌਸ ਵਾਲੇ ਬੁਲਾਉਣ ਇਹ ਬੜੀ ਚੰਗੀ ਗੱਲ ਹੋਊਗੀ ਫਿਰ ਤੁਹਾਡਾ ਅਸੀਂ ਹੁਨਰ ਮੰਨਾਂਗੇ ਮੇਰੀ ਪਿੰਕੀ ਹੋਰਾਂ ਨੂੰ ਵੀ ਬੇਨਤੀ ਆ ਵੀ ਭਾਈ ਆਹ ਸ਼ਬਦ ਨਾ ਵਰਤੇ ਜਾਣ ਕਿ ਕਿਸੇ ਦੀ ਬੱਚੀ ਨੂੰ ਰੋਟੀ ਪਾਈ ਆਂ ਐਉਂ ਤਾਂ ਹੋਣਾ ਹੀ ਸੀ ਤੁਹਾਨੂੰ ਇਹ ਨਹੀਂ ਗੱਲ ਕਹਿਣੀ ਚਾਹੀਦੀ ਪਰ ਪੁਲਿਸ ਨੂੰ ਇਨਕੁਆਇਰੀ ਕਰਕੇ ਪੂਰੀ ਤਰ੍ਹਾਂ ਵੀ ਗਲਤ ਕੌਣਾ ਸਹੀ ਕੌਣਾ ਫਿਰ ਉਸ ਤੋਂ ਬਾਅਦ ਪਿੰਕੀ ਦੀ ਗ੍ਰਿਫਤਾਰੀ ਕਰਨੀ ਚਾਹੀਦੀ ਸੀ ਦੋਸ਼ ਲੱਗਣੇ ਤੇ ਦੋਸ਼ ਸਾਬਤ ਹੋ ਜਾਣੇ ਇਹ ਦੋ ਵੱਖੋ ਵੱਖਰੀਆਂ ਗੱਲਾਂ ਹੈਗੀਆਂ ਮੇਰੀ ਸਾਰੇ ਗਾਇਕਾਂ ਨੂੰ ਵੀ ਬੇਨਤੀ ਆ ਵੀ ਗੀਤਕਾਰਾਂ ਦਾ ਨਾਮ ਵੀ ਮਾੜਾ ਮੋਟਾ ਵਿੱਚ ਲੈ ਲਿਆ ਕਰੋ ਤੁਸੀਂ ਇਕੱਲੇ ਨਹੀਂ ਹੋਗੇ ਪਹਿਲਾਂ ਗੀਤ ਆ ਜਿਹੜਾ ਉਹ ਕਾਗਜ਼ ਦੀ ਹਿੱਕ ਦੇ ਉੱਤੇ ਆ ਜਿਹਨ ਦੇ ਵਿੱਚੋਂ ਆ ਕੇ ਝਰੀਟਾ ਜਾਂਦਾ ਫਿਰ ਉਹਦੀ ਤਰਜ਼ ਬਣਦੀ ਆ ਫਿਰ ਤੁਸੀਂ ਗਾਉਨੇ ਹੋ ਸੰਗੀਤ ਬਣਦਾ ਬਹੁਤ ਕੁਝ ਹੁੰਦਾ ਪਰ ਗੀਤਕਾਰ ਨੂੰ ਭੁੱਲਿਆ ਨਾ ਕਰੋ ਮੇਰੀ ਕੰਪਨੀਆਂ ਨੂੰ ਵੀ ਬੇਨਤੀ ਆ ਕਿ ਭਾਈ ਤੁਸੀਂ ਗੀਤਕਾਰਾਂ ਨੂੰ ਵੀ ਕੁਝ ਨਾ ਕੁਝ ਦਿਆ ਕਰੋ ਮੇਰੀ ਬੇਨਤੀ ਹੈ ਕਿ ਜੋ ਤੁਸੀਂ ਕਰਾਰ ਦੇ ਵਿੱਚ ਲਿਖਿਆ ਹੁੰਦਾ ਤੇ ਉਸ ਕਰਾਰ ਦੇ ਮੁਤਾਬਕ ਖਰੇ ਉਤਰਿਆ ਕਰੋ ਪਰ ਮੇਰੀ ਗਾਇਕਾ ਨੂੰ ਵੀ ਬੇਨਤੀ ਆ ਵੀ ਤੁਸੀਂ ਸਭ ਕੁਝ ਆ ਹੀ ਜਾਵੇ ਇਹੀ ਨਾ ਸੋਚਿਆ ਕਰੋ ਜੋ ਕੁਦਰਤ ਨੇ ਦਿੱਤਾ ਹੁੰਦਾ ਉਹ ਵੀ ਬਹੁਤ ਆ ਤੁਹਾਡੇ ਤੋਂ ਕਈ ਵਾਰੀ ਬੰਦੇ ਸੁਰੀਲੇ ਵੀ ਹੁੰਦੇ ਆ ਤੇ ਉਹ ਸੁਰੀਲਿਆਂ ਨੂੰ ਵੀ ਕੰਮ ਨਹੀਂ ਮਿਲਦਾਗਾ ਪਰ ਤੁਹਾਨੂੰ ਕਈ ਵਾਰੀ ਨਾ ਸੁਰੀਲੇ ਹੋਣ ਦੇ ਬਾਵਜੂਦ ਵੀ ਪੰਜਾਬੀ ਹਾਈਪ ਹੋਣ ਕਰਕੇ ਤੇ ਕੰਮ ਦੇ ਦਿੰਦੇ ਆ ਵੀ ਸਿਖਰ ਦੇ ਉੱਤੇ ਆ ਇਸ ਕਰਕੇ ਸੁਨੰਦਾ ਨੂੰ ਬੇਨਤੀ ਆ ਤੇ ਪਿੰਕੀ ਹੋਰਾਂ ਨੂੰ ਬੇਨਤੀ ਆ ਵੀ ਜਿਹੜਾ ਆਪਸੀ ਮਸਲਾ ਉਹ ਮਿਲ ਬੈਠ ਕੇ ਨਿੱਠਿਆ ਜਾਵੇ ਹਾਲਾਂਕਿ ਤੁਸੀਂ ਇੱਕ ਦੂਜੇ ਦੀ ਮਿੱਟੀ ਪਾਟੀ ਲਈ ਆ ਸੁਨੰਦਾ ਦੇ ਹੱਕ ਦੇ ਵਿੱਚ ਪੋਸਟਾਂ ਪੈ ਰਹੀਆਂ ਪਰ ਕਲਾਕਾਰ ਕਦੇ ਵੀ ਇਕੱਠੇ ਨਹੀਂ ਹੁੰਦੇ ਮੈਂ ਜਾਣਦਾ ਪੋਸਟਾਂ ਵਾਲੀ ਤਾਂ ਗੱਲ ਠੀਕ ਆ ਚਲੋ ਆਪਾਂ ਪੋਸਟ ਪਾ ਕੇ ਬਹਿ ਕੇ ਇਹਦੇ ਨਾਮ ਫਲਾੜੇ ਦੇ ਹੱਕ ਚ ਤੁਸੀਂ ਕਹਿੰਦੇ ਨੇ ਅਸੀਂ ਪੜ੍ਹਨ ਦੇ ਹੱਕ ਚ ਅਸੀਂ ਫਲਾੜੇ ਦੇ ਹੱਕ ਚ ਤੁਹਾਨੂੰ ਪਤਾ ਵੀ ਇੱਕ ਵਾਰੀ ਪਾਇਰੇਸੀ ਦੇ ਖਿਲਾਫ ਜਦੋਂ ਕੈਸਟਾਂ ਬਣਦੀਆਂ ਸੀ ਤੇ ਕਲਾਕਾਰਾਂ ਨੇ ਇਕੱਠੇ ਹੋਣਾ ਸੀ ਪਰ ਉਦੋਂ ਵੀ ਕਲਾਕਾਰਾਂ ਨੇ 4 ਢੜੇ ਬਣ ਗਏ ਸੀ ਤੇ ਆਪਦੀਆਂ ਕੰਪਨੀਆਂ ਦਾ ਨੁਕਸਾਨ ਹੋ ਗਿਆ ਕਲਾਕਾਰ ਬਹੁਤ ਘੱਟ ਇਕੱਠੇ ਹੁੰਦੇ ਆ ਜਿਵੇਂ ਕਿ ਪੱਤਰਕਾਰ ਵੀ ਬਹੁਤ ਵਾਰੀ ਘੱਟ ਇਕੱਠੇ ਹੁੰਦੇ ਆ ਜਿਵੇਂ ਕਿ ਨੇਤਾ ਵੀ ਕਿਸੇ ਪਾਰਟੀ ਦੇ ਵਿੱਚ ਹੁਣ ਉਹ ਵੀ ਘੱਟ ਇਕੱਠੇ ਹੁੰਦੇ ਆ ਵੀ ਇਹਨੇ ਭਾਈ ਕੀ ਬਣਦਾ ਪਰ ਮੇਰੀ ਸੁਨੰਦਾ ਨੂੰ ਸਲਾਹ ਵੀ ਭਾਈ ਇਸ ਥਾਂ ਦੇ ਉੱਤੇ ਜਿਹੜੀ ਵੀ ਰਾਏ ਆ ਦਿੰਦੇ ਆ ਜਾਂ ਜੋ ਵੀ ਤੁਹਾਡੇ ਨਾਲ ਜ਼ਿਆਰਤੀ ਹੋਈ ਆ ਤਰਕ ਦੇ ਨਾਲ ਤਹਿਜ਼ੀਬ ਦੇ ਨਾਲ ਮਸਲੇ ਦਾ ਹੱਲ ਕੱਢੋ ਇੱਕ ਕੁੜੀ ਹੋਣ ਦੇ ਨਾਤੇ ਤੁਹਾਡੇ ਉੱਤੇ ਜ਼ਿੰਮੇਵਾਰੀਆਂ ਬਹੁਤ ਆ ਆਪਾਂ ਮੁੰਡਿਆਂ ਵਾਲੀ ਫੀਲ ਲੈਣੀ ਬਹੁਤ ਵਧੀਆ ਗੱਲ ਆ ਪਰ ਗੱਲ ਇਹ ਆ ਕਿ ਆਪਾਂ ਇਸ ਮੰਡੀ ਦੇ ਵਿੱਚ ਹੀ ਵਿਚਰਨਾ ਇਸ ਮੰਡੀ ਦੇ ਵਿੱਚ ਹੁਣੇ ਤਾਂ ਇਹਦੀ ਤੁਸੀਂ ਕਵਾਲੀਆਂ ਮਾਉਣ ਲੱਗ ਜੋਗੇ ਉਸੇ ਤਰੀਕੇ ਦੇ ਨਾਲ ਅਸੀਂ ਭੀੜ ਦੇ ਵਿੱਚ ਵੀ ਜਾਣਾ ਤੇ ਗਾਣੇ ਵੀ ਰੰਗ-ਬਰੰਗੇ ਗਾਉਣੇ ਆ ਤੇ ਪਿੰਕੀ ਨੂੰ ਵੀ ਬੇਨਤੀ ਵੀ ਭਾਈ ਜੋ ਵੀ ਗੱਲਾਂ ਹੋਈਆਂ ਬੀਤੇ ਦੇ ਵਿੱਚ ਤੇ ਜਦੋਂ ਆਪਣੀ ਵਿਗੜ ਜਾਂਦੀ ਆ ਨਾ ਫਿਰ ਮਿੱਟੀ ਘਟਪਟਿਆ ਕਰਗੇ ਜਿਵੇਂ ਕਿ ਤੁਸੀਂ ਬਹੁਤ ਪੱਟ ਬੈਠੇ ਹੋ ਸੋਚੋ ਵਿਚਾਰਿਓ ਜੇ ਆਪਾਂ ਇਉਂ ਮਿੱਟੀ ਪਟਦੇ ਰਹੇ ਭਵਖ ਦੇ ਵਿੱਚ ਕਿਸੇ ਨੇ ਕਿਸੇ ਗਾਇਕ ਨੂੰ ਸਾਈਨ ਨਹੀਂ ਕਰਨਾ ਤੇ ਜੇਕਰ ਸਾਈਨ ਨਾ ਕੀਤਾ ਹੋਵੇ ਤੇ ਫਿਰ ਬੰਦੇ ਦੀ ਪੇਸ਼ਕਾਰੀ ਨਹੀਂ ਹੁੰਦੀ ਸਾਹਮਣੇ ਨਹੀਂ ਆਉਂਦਾ ਤੇ ਜੇ ਸਾਹਮਣੇ ਨਾ ਆਵੇ ਤੇ ਕਲਾਮਾਂ ਗਰਭ ਦੇ ਵਿੱਚ ਮੁਕਦੀਆਂ ਮੈਂ ਬਹੁਤ ਸਾਰੀਆਂ ਦੇਖੀਆਂ ਹੁਣ ਤੱਕ